ਬਾਈ, ਹੜ੍ਹ ਪੀੜਤਾਂ ਦੇ ਲਈ ਜੇ ਰਾਸ਼ਨ ਪਾਣੀ ਰਸਦ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਮਾਤਰਾ ਵਿੱਚ ਸੇਵਾ ਹੋ ਰਹੀ ਹੈਗੀ ਹੈ। ਹੁੰਮ ਹੁਮਾ ਕੇ ਲੋਕੀ ਪਹੁੰਚਦੇ ਪਏ ਨੇ। ਅੱਧਾ ਪੰਜਾਬ ਡੁੱਬਿਆ ਤੇ ਅੱਧਾ ਹੀ ਪੰਜਾਬ ਸੇਵਾ ਵਿੱਚ ਲੱਗਿਆ ਹੋਇਆ। ਇਹ ਆਪਾਂ ਸਾਰੇ ਦੇਖ ਰਹੇ ਹਾਂ, ਇੱਕ ਵੱਖਰੀ ਮਿਸਾਲ ਸਾਰੇ ਪੰਜਾਬੀ ਪੂਰੀ ਦੁਨੀਆ ਲਈ ਪੇਸ਼ ਕਰਕੇ ਸਾਹਮਣੇ ਰੱਖਦੇ ਪਏ ਹੈਗੇ ਨੇ। ਕਿਸੇ ਹੋਰ ਸੂਬੇ ਤੋਂ ਅਸੀਂ ਉਮੀਦ ਵੀ ਬਾਹਲੀ ਨਹੀਂ ਕਰਦੇ, ਪਰ ਹਾਂ, ਜਿਹੜੇ ਗੁਆਂਢੀ ਸਾਡੇ ਸੂਬੇ ਨੇ ਜ਼ਰੂਰ ਅੱਗੇ ਆ ਰਹੇ ਨੇ। ਜੰਮੂ ਦੀ ਗੱਲ ਕਰ ਲਓ, ਉੱਥੇ ਵੀ ਬਹੁਤ ਨੁਕਸਾਨ ਹੋਇਆ, ਹਿਮਾਚਲ ਵਿੱਚ ਨੁਕਸਾਨ ਹੋਇਆ ਹੈਗਾ। ਪਰ ਫਿਲਹਾਲ ਰਸਦ ਤੇ ਰਾਸ਼ਨ ਦੀ ਮੈਂ ਗੱਲ ਕਰਦਾ। ਮੇਰੀ ਗੱਲ ਦਾ ਗਲੋਬਲ ਸਿੱਖਸ ਬਾਈ ਅਮਰਪ੍ਰੀਤ ਹੋਰਾਂ ਨਾਲ ਹੋ ਰਹੀ ਆ। ਉਹ ਕਹਿੰਦੇ ਵੀ ਰਾਸ਼ਨ ਪਾਣੀ ਨਾ ਭੇਜੋ। ਇਹੀ ਸਾਰਿਆਂ ਨੂੰ ਅਪੀਲ ਕਰਦੇ ਆ, ਜਿਹੜੇ ਪੈਸੇ ਦੀ ਸੇਵਾ ਤੁਸੀਂ ਜਾਂ ਜਿਸ ਚੀਜ਼ ਦੀ ਵੀ ਸੇਵਾ ਤੁਸੀਂ ਕਰਨੀ ਚਾਹੁੰਦੇ ਹੋ, ਫਿਲਹਾਲ ਹੋਲਡ ਰੱਖੋ, ਫਿਲਹਾਲ ਉਹ ਪੈਸੇ ਸਾਈਡ ਤੇ ਰੱਖ ਦਿਓ ਇੱਕ ਜਗ੍ਹਾ ਤੇ, ਕਿਉਂਕਿ ਇਹ ਲੰਬੀ ਚੱਲਣੀ ਆ ਹਲੇ ਗੱਲਬਾਤ। ਇਹ ਇੰਨੀ ਛੇਤੀ ਮੁੜ ਵਾਪਸੀ ਕਰਨੀ ਸੌਖੀ ਨਹੀਂ ਹੈਗੀ ਸਾਰੇ ਪੰਜਾਬੀਆਂ ਲਈ, ਸਾਰੇ ਉਹਨਾਂ ਭੈਣ ਭਰਾਵਾਂ ਲਈ ਜਿਹੜੇ ਕਿ ਇਸ ਸਿਚੁਏਸ਼ਨ ਨੂੰ ਫੇਸ ਕਰਦੇ ਪਏ ਨੇ, ਵਾਕਈ ਉਹਨਾਂ ਦੇ ਪਰਿਵਾਰ ਫੇਸ ਕਰਦੇ ਪਏ ਨੇ। 2-2 ਫੁੱਟ ਤਾਂ ਕਹਿੰਦੇ ਰੇਤਾ ਹੀ ਜੰਮ ਗਿਆ ਹੈਗਾ ਖੇਤਾਂ ਦੇ ਵਿੱਚ, ਤਾਂ ਉਹਨੂੰ ਕਿਵੇਂ ਦੂਰ ਕਰਾਂਗੇ? ਇਹ 4-5 ਸਾਲਾਂ ਤੱਕ ਅੱਗੇ ਤੱਕ ਗੱਲ ਜਾਣੀ ਹੈ। ਸੋ ਪੈਸੇ ਨੂੰ ਸੇਵ ਕਰਕੇ ਰੱਖੋ, ਬਚਾ ਕੇ ਰੱਖੋ, ਜਦੋਂ ਵਕਤ ਪਊਗਾ ਉਦੋਂ ਤੁਹਾਡੀ ਲੋੜ ਪੈਣੀ ਆ। ਫਿਲਹਾਲ ਇਹ ਨਾ ਹੋਵੇ ਕਿ ਤੁਸੀਂ ਸੇਵਾ ਵੀ ਕਰਦੇ ਹੋ ਤੇ ਉਹ ਸੇਵਾ ਲੱਗੇ ਵੀ ਨਾ ਕਿਤੇ। ਰਾਸ਼ਨ ਸੜਕਾਂ ਤੇ ਪਿਆ, ਜਿਨ੍ਹਾਂ ਨੂੰ ਲੋੜ ਨਹੀਂ ਉਹ ਚੱਕੀ ਜਾ ਰਹੇ ਨੇ, ਆਪਣਾ ਘਰ ਭਰੀ ਜਾਂਦੇ ਪਏ ਹੈਗੇ ਨੇ, ਇਹ ਵੀ ਗੱਲਬਾਤ ਹੋ ਰਹੀ ਆ। ਸੋ ਇਸ ਕਰਕੇ ਫੋਨ ਕਰਕੇ ਪਹੁੰਚੋ, ਜਿਹਨੂੰ ਲੋੜ ਆ ਉਹਦੇ ਤੱਕ ਰਾਸ਼ਨ ਪਹੁੰਚਾਓ। ਬਾਈ ਅਮਰਪ੍ਰੀਤ ਹੋਰੀ ਦਾ ਗਲੋਬਲ ਸਿੱਖਸ ਵਾਲਿਆਂ ਦੇ ਨੰਬਰ ਮੈਂ ਵੀ ਤੁਹਾਡੇ ਨਾਲ ਸ਼ੇਅਰ ਕਰਦਾ। ਮੱਕੜ ਬਾਈ ਹੋਣੀ ਸਾਰੇ ਜਣੇ ਲੱਗੇ ਹੋਏ ਨੇ, ਡਟੇ ਹੋਏ ਨੇ ਬਾਰਡਰਾਂ ਦੇ ਉੱਤੇ। ਅਸੀਂ ਵੀ ਜਾਣ ਲੱਗੇ ਸੀ, ਸਾਨੂੰ ਉਹਨਾਂ ਨੇ ਇਹੀ ਕਿਹਾ ਵੀ ਹਲੇ ਖੜ੍ਹ ਜਾਓ, ਫੋਟੋਆਂ ਤੇ ਵੀਡੀਓ ਖਿਚਾਉਣ ਦੇ ਚੱਕਰਾਂ ਵਿੱਚ ਨਾ ਉੱਥੇ ਪਹੁੰਚੋ। ਜਦੋਂ ਲੋੜ ਪਊਗੀ 10, 15, 20 ਦਿਨ ਬਾਅਦ, ਉਦੋਂ ਤੁਸੀਂ ਉੱਥੇ ਜ਼ਰੂਰ ਜਾ ਕੇ ਖੜ੍ਹੇ ਹੋ। ਹਰੇਕ ਪਰਿਵਾਰ ਨੂੰ ਪੁੱਛੋ ਉਹਨਾਂ ਨੂੰ ਕਾਹਦੀ ਲੋੜ ਹੈਗੀ ਆ, ਤਾਂ ਉਹੀ ਚੀਜ਼ ਉਹਨਾਂ ਨੂੰ ਉੱਥੇ ਪ੍ਰੋਵਾਈਡ ਕਰਵਾਓ। ਜੇ ਜਿਨ੍ਹਾਂ ਕੋਲ ਇੰਨੀ ਸਮਰੱਥਾ ਹੈਗੀ ਆ ਵੀ ਅਸੀਂ ਪਿੰਡ ਦੇ ਪਿੰਡ ਸਾਂਭ ਸਕੀਏ, ਤਾਂ ਉਹ ਸਾਹਮਣੇ ਆਉਣ। ਬਹੁਤ ਸਾਰੇ ਸੈਲੀਬ੍ਰਿਟੀ ਸਾਹਮਣੇ ਆ ਰਹੇ ਨੇ ਸਾਡੇ, ਉਹਨਾਂ ਦੀ ਜ਼ਰੂਰਤਾਂ ਨੂੰ ਸਮਝਦਿਆਂ ਹੋਇਆਂ ਤਾਂ ਉਹੀ ਸੇਵਾ ਨੂੰ ਆਪਾਂ ਅੱਗੇ ਲੈ ਕੇ ਆਈਏ। ਫਾਲਤੂ ਦੇ ਵਿੱਚ ਉੱਥੇ ਜਾ ਕੇ ਐਵੇਂ ਰਸ਼ ਨਾ ਕ੍ਰੀਏਟ ਕਰੀਏ ਵੀਡੀਓਜ਼, ਫੋਟੋਜ਼ ਖਿਚਾਉਣ ਦੇ ਚੱਕਰਾਂ ਦੇ ਵਿੱਚ। ਸੋ ਦਿਲੋਂ ਸੇਵਾ ਕਰੋ ਬਾਈ, ਦਿਲੋਂ ਸੇਵਾ ਕਰਨ ਦੀ ਲੋੜ ਹੈਗੀ ਆ। ਹੌਸਲਾ ਪਰਮਾਤਮਾ ਸਭ ਨੂੰ ਬਖਸ਼ੇ, ਆਪਾਂ ਡਟ ਕੇ ਇੱਕ ਦੂਜੇ ਨਾਲ ਖੜ੍ਹੇ ਰਵਾਂਗੇ। ਇਹ ਦੱਸਤਾ ਸਾਰੇ ਪੰਜਾਬੀਆਂ ਨੇ। ਜਿਉਂਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ ਤੁਸੀਂ ਸਾਰੇ।